ਇਹ ਤਸਵੀਰਾਂ Bhagwant Mann ਦੇ ਪਤਨੀ ਡਾਕਟਰ Gurpreet Kaur Mann ਦੀਆਂ ਨੇ, ਜਿਨ੍ਹਾਂ 'ਚ Bhagwant Mann ਦੀ ਪਤਨੀ ਬੰਗਾ ਦੇ ਇੱਕ ਕਾਲਜ 'ਚ ਤੀਆਂ ਦਾ ਤਿਉਹਾਰ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ Gurpreet Kaur Mann ਨੂੰ ਮੁੱਖ ਮਹਿਮਾਨ ਵਜੋਂ ਤੀਆਂ ਦੇ ਮੇਲੇ ਤੇ ਇਨਵਾਈਟ ਕੀਤਾ ਗਿਆ ਹੈ। ਇਹ ਤੀਆਂ ਦਾ ਮੇਲਾ Guru Nanak college for women Banga 'ਚ ਮਨਾਇਆ ਗਿਆ ਹੈ, ਜਿੱਥੇ Bhagwant Mann ਦੀ ਪਤਨੀ ਦਾ ਬਹੁਤ ਵਧੀਆ ਸਵਾਗਤ ਕੀਤਾ ਗਿਆ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ Gurpreet Kaur Mann ਨੂੰ ਕਾਲਜ ਦੇ ਪ੍ਰਬੰਧਕਾਂ ਵੱਲੋਂ ਫੁੱਲਾਂ ਦਾ ਬੁੱਕੇ ਦੇ ਕੇ ਸਨਮਾਨਿਤ ਕੀਤਾ ਗਿਆ ਹੈ ਤੇ ਉੱਥੇ ਮੌਜੂਦ ਵਿਦਿਆਰਥਣਾਂ ਨੇ ਮੂੰਹ ਮਿੱਠਾ ਕਰ ਉਹਨਾਂ ਦਾ ਸਵਾਗਤ ਵੀ ਕੀਤਾ। ਇਸ ਦੇ ਨਾਲ ਹੀ Gurpreet Kaur Mann ਨੇ ਤੀਆਂ ਦੇ ਮੇਲੇ ਪਹੁੰਚ ਬੱਚਿਆਂ ਨਾਲ ਖੂਬ ਸਮਾਂ ਬੰਨਿਆ ਤੇ ਪਰਫਾਰਮੈਂਸ ਵੀ ਦੇਖੀਆਂ। ਇਸ ਮੇਲੇ ਦੌਰਾਨ Gurpreet Kaur Mann ਹਮੇਸ਼ਾ ਦੀ ਤਰ੍ਹਾਂ ਖੂਬਸੂਰਤ ਡਰੈਸ ਦੇ ਵਿੱਚ ਨਜ਼ਰ ਆਈ ਤੇ ਉਹਨਾਂ ਨੇ ਬਰਾਊਨ ਕਲਰ ਦੇ ਸੂਟ ਜਾਂ ਕਹਿ ਲਓ ਪੰਜਾਬੀ ਪਹਿਰਾਵਾ ਵੀ ਪਹਿਨਿਆ। ਇਸ ਦੇ ਨਾਲ ਹੀ Gurpreet Kaur Mann ਨੇ ਮੀਡੀਆ ਨਾਲ ਗੱਲਬਾਤ ਵੀ ਕੀਤੀ।
ਤੀਆਂ ਦੇ ਤਿਉਹਾਰ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ ਪੰਜਾਬ ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਜੀ। ਇੱਕ ਮਾਨ ਸਾਹਿਬ ਨੇ ਜਿਹੜਾ ਹਜ਼ਾਰ ਰੁਪਏ ਦਾ ਤੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ ਹਜ਼ਾਰ ਦਾ ਗਿਆਰਾਂ ਸੌ ਦਾ ਵਾਅਦਾ ਸੀਗਾ, ਉਹ ਸਾਡੇ ਪੂ- ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ, ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਇੱਕ ਨਾ ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ। ਇਹ ਉਪਰਾਲਾ ਵੀ ਜ਼ਰੂਰ।
ਜ਼ਰੂਰ, ਇਹਦੇ ਤੇ ਵੀ ਚਲੋ ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ ਸੀਐਮ ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣਦੀ।
ਠੀਕ, okay, thank you.
Thank you.
ਜ਼ਿਕਰ ਖਾਸ ਹੈ ਕਿ Gurpreet Kaur Mann ਨੇ ਪਹਿਲਾਂ ਵੀ ਤੀਆਂ ਦੇ ਮੇਲੇ ਤੇ ਚੀਫ ਗੈਸਟ ਵਜੋਂ ਇਨਵਾਈਟ ਕੀਤਾ ਜਾ ਚੁੱਕਾ ਹੈ ਤੇ ਜਿਸ ਦੀਆਂ ਤਸਵੀਰਾਂ Gurpreet Kaur Mann ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਸਨ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਹ ਤਸਵੀਰਾਂ Bhagwant Mann ਦੇ ਪਤਨੀ ਡਾਕਟਰ Gurpreet Kaur Mann ਦੀਆਂ ਨੇ, ਜਿਨ੍ਹਾਂ 'ਚ Bhagwant Mann ਦੀ ਪਤਨੀ ਬੰਗਾ ਦੇ ਇੱਕ ਕਾਲਜ 'ਚ ਤੀਆਂ ਦਾ ਤਿਉਹਾਰ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ Gurpreet Kaur Mann ਨੂੰ ਮੁੱਖ ਮਹਿਮਾਨ ਵਜੋਂ ਤੀਆਂ ਦੇ ਮੇਲੇ ਤੇ ਇਨਵਾਈਟ ਕੀਤਾ ਗਿਆ ਹੈ। ਇਹ ਤੀਆਂ ਦਾ ਮੇਲਾ Guru Nanak college for women Banga 'ਚ ਮਨਾਇਆ ਗਿਆ ਹੈ, ਜਿੱਥੇ Bhagwant Mann ਦੀ ਪਤਨੀ ਦਾ ਬਹੁਤ ਵਧੀਆ ਸਵਾਗਤ ਕੀਤਾ ਗਿਆ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ Gurpreet Kaur Mann ਨੂੰ ਕਾਲਜ ਦੇ ਪ੍ਰਬੰਧਕਾਂ ਵੱਲੋਂ ਫੁੱਲਾਂ ਦਾ ਬੁੱਕੇ ਦੇ ਕੇ ਸਨਮਾਨਿਤ ਕੀਤਾ ਗਿਆ ਹੈ ਤੇ ਉੱਥੇ ਮੌਜੂਦ ਵਿਦਿਆਰਥਣਾਂ ਨੇ ਮੂੰਹ ਮਿੱਠਾ ਕਰ ਉਹਨਾਂ ਦਾ ਸਵਾਗਤ ਵੀ ਕੀਤਾ। ਇਸ ਦੇ ਨਾਲ ਹੀ Gurpreet Kaur Mann ਨੇ ਤੀਆਂ ਦੇ ਮੇਲੇ ਪਹੁੰਚ ਬੱਚਿਆਂ ਨਾਲ ਖੂਬ ਸਮਾਂ ਬੰਨਿਆ ਤੇ ਪਰਫਾਰਮੈਂਸ ਵੀ ਦੇਖੀਆਂ। ਇਸ ਮੇਲੇ ਦੌਰਾਨ Gurpreet Kaur Mann ਹਮੇਸ਼ਾ ਦੀ ਤਰ੍ਹਾਂ ਖੂਬਸੂਰਤ ਡਰੈਸ ਦੇ ਵਿੱਚ ਨਜ਼ਰ ਆਈ ਤੇ ਉਹਨਾਂ ਨੇ ਬਰਾਊਨ ਕਲਰ ਦੇ ਸੂਟ ਜਾਂ ਕਹਿ ਲਓ ਪੰਜਾਬੀ ਪਹਿਰਾਵਾ ਵੀ ਪਹਿਨਿਆ। ਇਸ ਦੇ ਨਾਲ ਹੀ Gurpreet Kaur Mann ਨੇ ਮੀਡੀਆ ਨਾਲ ਗੱਲਬਾਤ ਵੀ ਕੀਤੀ।
ਤੀਆਂ ਦੇ ਤਿਉਹਾਰ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ ਪੰਜਾਬ ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਜੀ। ਇੱਕ ਮਾਨ ਸਾਹਿਬ ਨੇ ਜਿਹੜਾ ਹਜ਼ਾਰ ਰੁਪਏ ਦਾ ਤੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ ਹਜ਼ਾਰ ਦਾ ਗਿਆਰਾਂ ਸੌ ਦਾ ਵਾਅਦਾ ਸੀਗਾ, ਉਹ ਸਾਡੇ ਪੂ- ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ, ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਇੱਕ ਨਾ ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ। ਇਹ ਉਪਰਾਲਾ ਵੀ ਜ਼ਰੂਰ।
ਜ਼ਰੂਰ, ਇਹਦੇ ਤੇ ਵੀ ਚਲੋ ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ ਸੀਐਮ ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣਦੀ।
ਠੀਕ, thank you.
Thank you.
ਜ਼ਿਕਰ ਖਾਸ ਹੈ ਕਿ gurpreet Kaur Mann ਨੇ ਪਹਿਲਾਂ ਵੀ ਤੀਆਂ ਦੇ ਮੇਲੇ ਤੇ ਚੀਫ ਗੈਸਟ ਵਜੋਂ ਇਨਵਾਈਟ ਕੀਤਾ ਜਾ ਚੁੱਕਾ ਹੈ ਤੇ ਜਿਸ ਦੀਆਂ ਤਸਵੀਰਾਂ gurpreet Kaur Mann ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਸਨ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।